ਤੋਂ ਬੱਲੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਇਹ ਘਰ ਤੋਂ ਬਾਬਾ ਨਾਨਸ ਸਿੰਘ ਦੀ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨਸ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹਾਂ ਹਾਂਜੀ ਹੋਣੇ ਦਾ ਕੋਈ ਹਥਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸੁਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਆਖੀਏ ਤੇ ਮੈਨੂੰ ਜੇ ਦਾ ਕੋਈ ਕੋਈ ਸੁਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦਿਓ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ